ਆਪਾਗੂ ਨੀਲ ਗਰਗਨੇ ਅਮਰੀਕਾ ਤੋਂ 104 ਭਾਰਤੀਆਂ ਨੂੰ ਰਿਪੋਰਟ ਕਰਨ ਦੇ ਮੁੱਦੇ ਉੱਤੇ ਘੇਰੀ ਮੋਦੀ ਸਰਕਾਰ ਕੱਲ ਸ਼ਰਮ ਨਾਲ ਸਿਰ ਝੁਕ ਗਿਆ ਜਦੋਂ ਅਮਰੀਕਾ ਤੋਂ 104 ਭਾਰਤੀਆਂ ਨੂੰ ਪੈਰਾਂ ਦੇ ਵਿੱਚ ਬੇੜੀਆਂ ਪਾ ਕੇ ਹੱਥਾਂ 'ਚ ਹਥਕੜੀਆਂ ਪਾ ਕੇ ਅਮਰੀਕੀ ਸੈਨਾ ਦੇ ਜਹਾਜ਼ ਤੇ ਵਿੱਚ ਹਿੰਦੁਸਤਾਨ ਜਿਹੜਾ ਲਿਆਂਦਾ ਗਿਆ ਔਰ ਉਸ ਤੋਂ ਵੱਡੀ ਸ਼ਰਮ ਉਦੋਂ ਹੋਈ ਕਿ ਇਹਨਾਂ ਨੌਜਵਾਨਾਂ ਦੇ ਜ਼ਖਮਾਂ ਦੇ ਉੱਤੇ ਮਰਮ ਲਾਉਣ ਦੀ ਬਜਾਏ ਹਰਿਆਣਾ ਜਿੱਤੇ ਕਿ ਭਾਜਪਾ ਦੀ ਸਰਕਾਰ ਹੈ ਜਿਹੜੀ ਆਪਣੇ ਆਪ ਨੂੰ ਦੁਨੀਆ ਤੋਂ ਸਭ ਤੋਂ ਵੱਡੀ ਪਾਰਟੀ ਕਹਿੰਦੀ ਹੈ ਉਥੋਂ ਦੀ ਸਰਕਾਰ ਇਹਨਾਂ ਨੌਜਵਾਨਾਂ ਨੂੰ ਕੈਦੀਆਂ ਵਾਲੀ ਬੱਸ ਦੇ ਵਿੱਚ ਪੁਲਿਸ ਦੀ ਬੱਸ ਦੇ ਵਿੱਚ ਕੈਦੀਆਂ ਵਾਂਗ ਲੈ ਕੇ ਗਈ ਮੋਦੀ ਸਾਹਿਬ ਤੁਸੀਂ ਤੇ ਕਹਿੰਦੇ ਸੀ ਦੁਨੀਆ 'ਚ ਹਿੰਦੁਸਤਾਨ ਦਾ ਢੰਕਾ ਵੱਜ ਰਿਹਾ ਤੁਸੀਂ ਤੇ ਕਹਿੰਦੇ ਸੀ ਕਿ ਹਿੰਦੁਸਤਾਨ ਵਿਸ਼ਵ ਗੁਰੂ ਹੈ ਤੁਸੀਂ ਤਾਂ ਕਹਿੰਦੇ ਸੀ ਕਿ ਤੁਸੀਂ ਦੇਸ਼ ਦਾ ਸਿਰ ਚੁਗਣ ਨਹੀਂ ਦਿੰਦੇ ਫਿਰ ਤੁਹਾਡੇ ਰਾਜ ਦੇ ਵਿੱਚ ਹੋਕ ਹੀ ਰਿਹਾ ਔਰ ਤੁਸੀਂ ਤਾਂ 트럼ਪ ਦੀ ਜੋਨ ਕੰਪੇਨ ਦੇ ਵਿੱਚ ਹਿੱਸਾ ਲੈਣ ਵੀ ਜਾਂਦੇ ਹੋ ਉਹਦੇ ਲਈ ਕੰਪੇਨ ਵੀ ਕਰਨ ਜਾਂਦੇ ਹੋ ਪਰ ਉਸ ਤੋਂ ਬਾਹਰ ਆ ਪੱਖ ਇਹ ਹੈਗਾ ਕਿ ਸਾਰਾ ਮੀਡੀਆ ਵੀ ਇਸ ਮੁੱਦੇ ਦੇ ਉੱਤੇ ਚੁੱਪ ਹੈਗਾ ਕੋਈ ਸਵਾਲ ਹੀ ਨਹੀਂ ਕਰ ਰਿਹਾ ਸਰਕਾਰ ਨੂੰ ਮਤਲਬ ਇਸ ਤੋਂ ਸ਼ਰਮਨਾਕ ਗੱਲ ਹੋਰ ਕੀ ਹੋ ਸਕਦੀ ਹੈ ਇਹ ਜਿਹੜੇ ਨੌਜਵਾਨ ਨੇ ਜੇ ਬਾਹਰਲਾ ਹੁਨਰਾਂ ਦੇ ਵਿੱਚ ਗਏ ਨੇ ਤਾਂ ਇਥੋਂ ਦੀ ਸਰਕਾਰਾਂ ਮਤਲਬ ਜਿਨ੍ਹਾਂ ਨੇ ਉਹਨਾਂ ਨੂੰ ਇਨਾਮ ਦੇਣਾ ਸੀ ਜੇ ਉਹਨਾਂ ਨੂੰ ਰੁਜ਼ਗਾਰ ਉਸ ਵਕਤ ਦੀ ਸਰਕਾਰਾਂ ਨੇ ਦਿੱਤਾ ਹੁੰਦਾ ਸਵਾਪਸ਼ੀਕ ਤੇ ਉਹ ਸੁਪਨੇ ਲੈ ਕੇ ਆ ਰਹੇ ਹੈਗੇ ਸੁ ਕਟਕਟ ਤੁੰਨਾ ਨਾਲ ਇੰਦਾ ਦਾ ਵਿਵਹਾਰ ਤਾਂ ਨਹੀਂ ਹੋਣਾ ਚਾਹੀਦਾ ਜਿਹੜੀ ਭਾਜਪਾ ਦਿੱਲੀ ਹਰਿਆਣੇ ਦੀ ਸਰਕਾਰ ਨੇ ਕੀਤਾ ਹੈਗਾ ਕਿਵੇਂ ਜਿਹੜੀਆਂ ਪੁਲਿਸ ਦੀਆਂ ਬੱਸਾਂ ਦੇ ਵਿੱਚ ਕੈਦੀਆਂ ਵਾਲੀ ਬੱਸਾਂ ਦੇ ਵਿੱਚ ਉਹਨਾਂ ਨੂੰ ਲੈ ਕੇ ਗਈ ਹੈ ਇਹ ਬਹੁਤ ਸ਼ਰਮਨਾਕ ਹਾਰਾ ਹੈਗਾ ਸਿਰ ਚੁੱਕਦਾ ਇਸ ਮੁੱਦੇ ਦੇ ਉੱਤੇ ਪਰ ਅਸੀਂ ਅਪੀਲ ਕਰਦੇ ਹਾਂ ਮੋਦੀ ਸਾਹਿਬ ਨੂੰ ਕਿ ਮੋਦੀ ਸਾਹਿਬ ਅਰੰਭ ਤੇ ਤੁਹਾਡੇ ਮਿੱਤਰ ਨੇ ਉਸ ਨੂੰ ਨਾਲ ਕੰਪੇਨ ਵੀ ਕਰਕੇ ਆਏ ਹੋ ਘਟੂ ਘਟ ਉਹਨਾਂ ਨਾਲ ਗੱਲਬਾਤ ਕਰੋ ਕਿ ਜੇਕਰ ਮਤਲਬ ਇਸ ਤਰੀਕੇ ਨਾਲ ਹੁੰਦਾ ਰਹੇਗਾ ਤਾਂ ਦੇਸ਼ ਦਾ ਜਿਹੜਾ ਹੈਗਾ ਆਪਣੇ ਆਪ ਹੀ ਸਿਰ ਝੁਕ ਗਿਆ ਆਪਾਗੂ ਨੀਲ ਗਰਗਨੇ ਅਮਰੀਕਾ ਤੋਂ 104 ਭਾਰਤੀਆਂ ਨੂੰ ਰਿਪੋਰਟ ਕਰਨ ਦੇ ਮੁੱਦੇ ਉੱਤੇ ਘੇਰੀ ਮੋਦੀ ਸਰਕਾਰ ਕੰਨ ਸ਼ਰਮ ਨਾਲ ਸਿਰ ਝੁਕ ਗਿਆ ਜਦੋਂ ਅਮਰੀਕਾ ਤੋਂ 104 ਭਾਰਤੀਆਂ ਨੂੰ ਪੈਰਾਂ ਦੇ ਵਿੱਚ ਬੇੜੀਆਂ ਪਾ ਕੇ ਹੱਥਾਂ 'ਚ ਹਥਕੜੀਆਂ ਪਾ ਕੇ ਅਮਰੀਕੀ ਸੈਨਾ ਦੇ ਜਹਾਜ਼ ਤੇ ਵਿੱਚ ਹਿੰਦੁਸਤਾਨ ਜਿਹੜਾ ਲਿਆਂਦਾ ਗਿਆ। ਔਰ ਉਸ ਤੋਂ ਵੱਡੀ ਸ਼ਰਮ ਉਦੋਂ ਹੋਈ ਕਿ ਇਹਨਾਂ ਨੌਜਵਾਨਾਂ ਦੇ ਚਖਮਾ ਦੇ ਉੱਤੇ ਮਰਮ ਲਾਉਣ ਦੀ ਬਜਾਏ ਹਰਿਆਣਾ ਜਿੱਥੇ ਕਿ ਭਾਜਪਾ ਦੀ ਸਰਕਾਰ ਹੈ ਜਿਹੜੀ ਆਪਣੇ ਆਪ ਨੂੰ ਦੁਨੀਆ ਤੋਂ ਸਭ ਤੋਂ ਵੱਡੀ ਪਾਰਟੀ ਕਹਿੰਦੀ ਹੈ ਉੱਥੋਂ ਦੀ ਸਰਕਾਰ ਇਹਨਾਂ ਨੌਜਵਾਨਾਂ ਨੂੰ ਕੈਦੀਆਂ ਵਾਲੀ ਬੱਸ ਦੇ ਵਿੱਚ ਪੁਲਿਸ ਦੀ ਬੱਸ ਦੇ ਵਿੱਚ ਕੈਦੀਆਂ ਵਾਂਗ ਲੈ ਕੇ ਗਈ। ਮੋਦੀ ਸਾਹਿਬ ਤੁਸੀਂ ਤੇ ਕਹਿੰਦੇ ਸੀ ਦੁਨੀਆ 'ਚ ਹਿੰਦੁਸਤਾਨ ਦਾ ਢੰਕਾ ਵੱਜ ਰਿਹਾ ਤੁਸੀਂ ਤੇ ਕਹਿੰਦੇ ਸੀ ਕਿ ਹਿੰਦੁਸਤਾਨ ਵਿਸ਼ਵ ਗੁਰੂ ਹੈ ਤੁਸੀਂ ਤਾਂ ਕਹਿੰਦੇ ਸੀ ਕਿ ਤੁਸੀਂ ਦੇਸ਼ ਦਾ ਸਿਰ ਝੁਕਣ ਨਹੀਂ ਦਿੰਦੇ ਫਿਰ ਤੁਹਾਡੇ ਰਾਜ ਦੇ ਵਿੱਚ ਹੋਕ ਹੀ ਰਿਹਾ ਔਰ ਤੁਸੀਂ ਤਾਂ 트ੰਪ ਦੀ ਜੋਨ ਕੰਪੇਨ ਦੇ ਵਿੱਚ ਹਿੱਸਾ ਲੈਣ ਵੀ ਜਾਂਦੇ ਹੋ ਉਹਦੇ ਲਈ ਕੰਪੇਨ ਵੀ ਕਰਨ ਜਾਂਦੇ ਹੋ ਪਰ ਉਸ ਤੋਂ ਬਾਹਰ ਆ ਪੱਖ ਇਹ ਹੈਗਾ ਕਿ ਸਾਰਾ ਮੀਡੀਆ ਵੀ ਇਸ ਮੁੱਦੇ ਦੇ ਉੱਤੇ ਚੁੱਪ ਹੈਗਾ ਕੋਈ ਸਵਾਲ ਹੀ ਨਹੀਂ ਕਰ ਰਿਹਾ ਸਰਕਾਰ ਉਧਰ ਇਤਸੋ ਸ਼ਰਮਨਾਕ ਗੱਲ ਹੋਰ ਕੀ ਹੋ ਸਕਦੀ ਹੈ ਇਹ ਜਿਹੜੇ ਨੌਜਵਾਨ ਨੇ ਜੇ ਬਾਹਰਲਾ ਹੁਨਕਾ ਦੇ ਵਿੱਚ ਗਏ ਨੇ ਤਾਂ ਇਥੋਂ ਦੀਆਂ ਸਰਕਾਰਾਂ ਉਧਰ ਜਿਨ੍ਹਾਂ ਨੇ ਉਹਨਾਂ ਨੂੰ ਰੁਸਗਾਰ ਦੇਣਾ ਸੀ ਜੇ ਉਹਨਾਂ ਨੂੰ ਰੁਸਗਾਰ ਹੋ ਸਕਦੀ ਨੇ ਸਰਕਾਰਾਂ ਨੇ ਕਿੱਤਾ ਹੁੰਦਾ ਕਿਉਂ ਜਾਂਦਾ ਉਹ ਵਾਪਸ ਵੀ ਕਿੰਨੇ ਵੱਡੇ ਸੁਪਨੇ ਲੈ ਕੇ ਆ ਰਹੇ ਹੈਗੇ ਉਹ ਸੁੱਕਟੋ-ਕਟੂਨਾ ਨਾਲ ਇੰਦਾ ਦਾ ਵਿਵਹਾਰ ਤਾਂ ਨਹੀਂ ਹੋਣਾ ਚਾਹੀਦਾ ਜਿਹੜੀ ਭਾਜਪਾ ਦਿੱਲੀ ਆ ਹਰਿਆਣੇ ਦੀ ਸਰਕਾਰ ਨੇ ਕੀਤਾ ਹੈਗਾ ਕਿਵੇਂ ਜਿਹੜੀਆਂ ਪੁਲਿਸ ਦੀਆਂ ਬੱਸਾਂ ਦੇ ਵਿੱਚ ਕੈਦੀਆਂ ਵਾਲੀ ਬੱਸਾਂ ਦੇ ਵਿੱਚ ਉਹਨਾਂ ਨੂੰ ਲੈ ਕੇ ਗਈ ਹੈ ਇਹ ਬਹੁਤ ਸ਼ਰਮਨਾਕਾਰਾ ਹੈਗਾ ਸਿਰ ਚੁਕਦਾ ਇਸ ਮੁੱਦੇ ਦੇ ਉੱਤੇ ਪਰ ਅਸੀਂ ਅਪੀਲ ਕਰਦੇ ਹਾਂ ਮੋਦੀ ਸਾਹਿਬ ਨੂੰ ਕਿ ਮੋਦੀ ਸਾਹਿਬ ਅਮਰਪੁਰ ਤੇ ਤੁਹਾਡੇ ਮਿੱਤਰ ਨੇ ਤੁਸੀਂ ਉਹਨਾਂ ਨੂੰ ਕੰਪੇਨ ਵੀ ਕਰਕੇ ਆਏ ਹੋ ਘੱਟੋ ਘੱਟ ਉਹਨਾਂ ਨਾਲ ਗੱਲਬਾਤ ਤਾਂ ਕਰੋ ਕਿ ਜੇਕਰ ਮਤਲਬ ਇਸ ਤਰੀਕੇ ਨਾਲ ਹੁੰਦਾ ਰਹੇਗਾ ਤਾਂ ਦੇਸ਼ ਦਾ ਜਿਹੜਾ ਹੈਗਾ ਆਪਣੇ ਆਪ ਹੀ ਸ਼ਰਚਕਿਆ ਆਪਾਗੂ ਨੀਲ ਗਰਗਨੇ ਅਮਰੀਕਾ ਤੋਂ 104 ਭਾਰਤੀਆਂ ਨੂੰ ਰਿਪੋਰਟ ਕਰਨ ਦੇ ਮੁੱਦੇ ਉੱਤੇ ਘੇਰੀ ਮੋਦੀ ਸਰਕਾਰ ਕੱਲ ਸ਼ਰਮ ਨਾਲ ਸਿਰ ਝੁਕ ਗਿਆ ਜਦੋਂ ਅਮਰੀਕਾ ਤੋਂ 104 ਭਾਰਤੀਆਂ ਨੂੰ ਪੈਰਾਂ ਦੇ ਵਿੱਚ ਬੇੜੀਆਂ ਪਾ ਕੇ ਹੱਥਾਂ 'ਚ ਹਥਕੜੀਆਂ ਪਾ ਕੇ ਅਮਰੀਕੀ ਸੈਨਾ ਦੇ ਜਹਾਜ਼ ਤੇ ਵਿੱਚ ਹਿੰਦੁਸਤਾਨ ਜਿਹੜਾ ਲਿਆਂਦਾ ਗਿਆ ਔਰ ਉਸ ਤੋਂ ਵੱਡੀ ਸ਼ਰਮ ਉਦੋਂ ਹੋਈ ਕਿ ਇਹਨਾਂ ਨੌਜਵਾਨਾਂ ਦੇ ਜ਼ਖਮਾਂ ਤੇ ਉੱਤੇ ਮਰਮ ਲਾਉਣ ਦੀ ਬਜਾਏ ਹਰਿਆਣਾ ਜਿੱਤੇ ਕਿ ਭਾਜਪਾ ਦੀ ਸਰਕਾਰ ਹੈ ਜਿਹੜੀ ਆਪਣੇ ਆਪ ਨੂੰ ਦੁਨੀਆ ਤੋਂ ਸਭ ਤੋਂ ਵੱਡੀ ਪਾਰਟੀ ਕਹਿੰਦੀ ਹੈ ਉਥੋਂ ਦੀ ਸਰਕਾਰ ਇਹਨਾਂ ਨੌਜਵਾਨਾਂ ਨੂੰ ਕੈਦੀਆਂ ਵਾਲੀ ਬੱਸ ਦੇ ਵਿੱਚ ਪੁਲਿਸ ਦੀ ਬੱਸ ਦੇ ਵਿੱਚ ਕੈਦੀਆਂ ਵਾਂਗ ਲੈ ਕੇ ਗਈ ਮੋਦੀ ਸਾਹਿਬ ਤੁਸੀਂ ਤੇ ਕਹਿੰਦੇ ਸੀ ਦੁਨੀਆ 'ਚ ਹਿੰਦੁਸਤਾਨ ਦਾ ਢੰਕਾ ਵੱਜ ਰਿਹਾ ਤੁਸੀਂ ਤੇ ਕਹਿੰਦੇ ਸੀ ਕਿ ਹਿੰਦੁਸਤਾਨ ਵਿਸ਼ਵ ਗੁਰੂ ਹੈ ਤੁਸੀਂ ਤਾਂ ਕਹਿੰਦੇ ਸੀ ਕਿ ਤੁਸੀਂ ਦੇਸ਼ ਦਾ ਸਿਰ ਚੁਗਣ ਨਹੀਂ ਦਿੰਦੇ ਫਿਰ ਤੁਹਾਡੇ ਰਾਜ ਦੇ ਵਿੱਚ ਹੋਕ ਹੀ ਰਿਹਾ ਔਰ ਤੁਸੀਂ ਤਾਂ 트럼ਪ ਦੀ ਜੋਨ ਕੰਪੇਨ ਦੇ ਵਿੱਚ ਹਿੱਸਾ ਲੈਣ ਵੀ ਜਾਂਦੇ ਹੋ ਉਹਦੇ ਲਈ ਕੰਪੇਨ ਵੀ ਕਰਨ ਜਾਂਦੇ ਹੋ ਪਰ ਉਸ ਤੋਂ ਬਾਹਰ ਆ ਪੱਖ ਇਹ ਹੈਗਾ ਕਿ ਸਾਰਾ ਮੀਡੀਆ ਵੀ ਇਸ ਮੁੱਦੇ ਦੇ ਉੱਤੇ ਚੁੱਪ ਹੈਗਾ ਕੋਈ ਸਵਾਲ ਹੀ ਨਹੀਂ ਕਰ ਰਿਹਾ ਸਰਕਾਰ ਨੂੰ ਮਤਲਬ ਇਸ ਤੋਂ ਸ਼ਰਮਨਾਕ ਗੱਲ ਹੋਰ ਕੀ ਹੋ ਸਕਦੀ ਹੈ ਇਹ ਜਿਹੜੇ ਨੌਜਵਾਨ ਨੇ ਜੇ ਬਾਹਰਲਾ ਹੁਨਰਾਂ ਦੇ ਵਿੱਚ ਗਏ ਨੇ ਤਾਂ ਇਥੋਂ ਦੀ ਸਰਕਾਰਾਂ ਮਤਲਬ ਜਿਨ੍ਹਾਂ ਨੇ ਉਹਨਾਂ ਨੂੰ ਇਨਾਮ ਦੇਣਾ ਸੀ ਜੇ ਉਹਨਾਂ ਨੂੰ ਰੁਜ਼ਗਾਰ ਉਸ ਵਕਤ ਦੀ ਸਰਕਾਰਾਂ ਨੇ ਦਿੱਤਾ ਹੁੰਦਾ ਉਹ ਫਾਪਸ਼ੀ ਨਿਕਲੇ ਤੇ ਉਹ ਸੁਪਨੇ ਲੈ ਕੇ ਘਾਰੇ ਹੈਗੇ ਉਹ ਸਭ ਘਟੋ ਘਟ ਡੁਣਾ ਨਾਲ ਇੰਦਾ ਦਾ ਵਿਵਹਾਰ ਤਾਂ ਨਹੀਂ ਹੋਣਾ ਚਾਹੀਦਾ ਜਿਹੜੀ ਭਾਜਪੀ ਦਿੱਲੀ ਆ ਹਰਿਆਣੇ ਦੀ ਸਰਕਾਰ ਨੇ ਕੀਤਾ ਹੈਗਾ ਕਿਵੇਂ ਜਿਹੜੀਆਂ ਪੁਲਿਸ ਦੀਆਂ ਬੱਸਾਂ ਦੇ ਵਿੱਚ ਕੈਦੀਆਂ ਵਾਲੀ ਬੱਸਾਂ ਦੇ ਵਿੱਚ ਉਹਨਾਂ ਨੂੰ ਲੈ ਕੇ ਗਈ ਹੈ ਇਹ ਬਹੁਤ ਸ਼ਰਮਨਾਕ ਕਾਰਾ ਹੈਗਾ ਸਿਰਚ ਹੁੰਦਾ ਇਸ ਮੁੱਦੇ ਦੇ ਉੱਤੇ ਪਰ ਅਸੀਂ ਅਪੀਲ ਕਰਦੇ ਹਾਂ ਮੋਦੀ ਸਾਹਿਬ ਨੂੰ ਕਿ ਮੋਦੀ ਸਾਹਿਬ 트ੰਪ ਤੇ ਤੁਹਾਡੇ ਮਿੱਤਰ ਨੇ ਉਸੇ ਉਹਨਾਂ ਨੂੰ ਕੰਪੇਨ ਵੀ ਕਰਕੇ ਆਇਓ ਘਟੂ ਘਟ ਉਹਨਾਂ ਨਾਲ ਗੱਲਬਾਤ ਕਰੋ ਕਿ ਜੇਕਰ ਮਤਲਬ ਇਸ ਤਰੀਕੇ ਨਾਲ ਹੁੰਦਾ ਰਹੇਗਾ ਤਾਂ ਦੇਸ਼ ਦਾ ਜਿਹੜਾ ਹੈਗਾ ਆਪਣੇ ਆਪ ਹੀ ਸਿਰ ਚੁੱਕਿਆ